ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ ਉੱਨੀਵਾਂ। ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਹਠੀ ਤਪੀ ਸਾਚੋ ਸਤੀ, ਨਿਹੰਗ ਤਾਰੂ ਸਿੰਘ ਨਾਮ। ਗੱਲ ਹੁਣ ਖਾਨ ਬਹਾਦਰ ਦੇ ਜਮਾਂ ਵੱਸੋਂ ਬਾਹਰ ਹੋ ਗਈ ਸੀ। ਉਹ ਪੰਥ ਨੂੰ ਖਤਮ ਕਰਨ ਦੇ ਮਨਸੂਬੇ ਘੜ ਰਿਹਾ ਸੀ, ਪਰ ਉਸ ਤੋਂ ਤਾਂ ਇਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ। ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦੱਸ ਪਈ, ਉਧਰ ਨੂੰ ਫੌਜ ਭੇਜੀ। ਇਨਾਮਾਂ ਜਗੀਰਾਂ ਦੇ ਲਾਲਚ, ਮਾਰੇ ਜਾਣ ਦੇ ਡਰ, ਉਸਨੇ ਹਰ ਤਰ੍ਹਾਂ ਦਾ ਤਰੀਕਾ ਵਰਤ ਕੇ ਦੇਖ ਲਿਆ ਸੀ, ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘਾਂ ਦੇ ਖੈਰ ਖੁਆਹਾਂ ਦੀ ਗਿਣਤੀ ਘਟੀ ਤੇ ਨਾ ਹੀ ਖਾਲਸਾ ਪੰਥ ਦੀ ਮੜਕ ਵਿੱਚ ਰਤਾ ਵੀ ਕਮੀ ਆਈ। ਇੱਧਰ ਸਿੰਘਾਂ ਨੇ ਕਸ਼ਮੀਰ, ਬਹਾਵਲਪੁਰ, ਪਿਸ਼ੌਰ ਤੇ ਪਹਾੜਾਂ ਦਾ ਕਾਫੀ ਇਲਾਕਾ ਲੁੱਟ ਲਿਆ ਸੀ। ਨਵਾਬ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ। ਉਸੇ ਪਲ ਉਸਨੇ ਫੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮਤਾਬ ਕੇ ਕੋਟ ਵੱਲ ਚੜ੍ਹਾਈ ਕੀਤੀ। ਹਲਕਾਰਿਆਂ ਨੇ ਫੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁੱਕੇ ਹਨ ਤੇ ਉਹ ਕਾਫੀ ਸਮੇਂ ਤੋਂ ਇੱਕ ਥਾਂ ਤੇ ਟਿਕੇ ਨਾ ਹੋਣ ਕਰਕੇ ਬੁਰੀ ਤਰ੍ਹਾਂ ਥੱਕ ਟੁੱਟ ਵੀ ਚੁੱਕੇ ਹਨ, ਥੋੜ੍ਹੀ ਮੁਸ਼ੱਕਤ ਨਾਲ ਹੀ ਹੱਥ ਆ ਜਾਣਗੇ। ਹਲਕਾਰਿਆਂ ਦੇ ਇਹਨਾਂ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਧਰਵਾਸ ਤਾਂ ਦਿੱਤਾ, ਪਰ ਅਸਲੀਅਤ ਤੋਂ ਉਹ ਜਾਣੂ ਹੀ ਸਨ ਕਿ ਸਿੰਘਾਂ ਨੂੰ ਥੋੜ੍ਹੀ ਮੁਸ਼ੱਕਤ ਨਾਲ ਫੜ ਲੈਣਾ ਖਾਲਾ ਜੀ ਦਾ ਵਾੜਾ ਨਹੀਂ। ਜੇ ਤੁਹਾਡੇ ਕਿਸੇ ਕੋਲੋਂ ਵੀ ਕੋਈ ਸਿੰਘ ਜਿਉਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਵਾਵਾਂਗਾ, ਫੌਜਦਾਰ ਨੇ ਸਿਪਾਹੀਆਂ ਨੂੰ ਸਖਤ ਤਾੜਨਾ ਕੀਤੀ। ਮੁਗਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁੱਠੀ ਭਰ ਹੀ ਜਾਪੀ। ਉਹਨਾਂ ਵਿੱਚੋਂ ਵੀ ਕਈ ਹਜੇ ਅੜਿੰਗ ਬੜਿੰਗ ਹੀ ਸਨ, ਕੁਝ ਨਿਤਨੇਮ ਕਰ ਰਹੇ ਸਨ, ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ। ਹਜੇ ਸ਼ਹੀਦੀ ਦੇਗਾਂ ਦੇ ਰਗੜੇ ਵੀ ਨਹੀਂ ਸਨ ਪਾਏ ਗਏ। ਜੇ ਦੇਗਾਂ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ। ਸੋ ਜ਼ਿਆਦਾਤਰ ਸਿੰਘ ਭੁੱਖਣ ਭਾਣੇ ਹੀ ਸਨ। ਮੁਗਲਾਂ ਨੂੰ ਜਾਪਿਆ ਕਿ ਇਹ ਤਾਂ ਸਗੋਂ ਜੰਜ ਦੇ ਢੁਕਾਅ ਵਾਲੀ ਗੱਲ ਹੀ ਹੈ, ਪਦਾਰਥ ਤਿਆਰ ਹਨ, ਬਸ ਜਾ ਕੇ ਛਕਣੇ ਹੀ ਹਨ। ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਛਲਕ ਕੀਤੀ ਤੇ ਗੋਲੀਆਂ ਦੇ ਮਗਰੇ ਹੀ ਤੀਰਾਂ ਦਾ ਮੀਂਹ ਵਰਾ ਦਿੱਤਾ। ਕਾਫੀ ਸਿੰਘ ਇਸ ਪਹਿਲੇ ਹਮਲੇ ਵਿੱਚ ਸ਼ਹੀਦ ਹੋ ਗਏ। ਹੁਣ ਤੁਰਕ ਬਰਛੇ, ਨੇਜੇ ਤੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ। ਸਿੰਘਾਂ ਤੇ ਇਹ ਹੱਲਾ ਚਾਣਚੱਕ ਹੀ ਹੋ ਗਿਆ ਸੀ, ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਾ ਮਿਲਿਆ। ਅਸਮਾਨੋਂ ਡਿੱਗਦੀ ਬਿਜਲੀ ਵਾਂਗ ਤੁਰਕ ਆ ਪਏ। ਇੱਕ ਇੱਕ ਸਿੰਘ ਦੇ ਦੁਆਲੇ ਸੌ ਸੌ ਤੁਰਕ ਖਲੋਤੇ ਸਨ, ਪਰ ਖਾਲਸਾ ਤਾਂ ਸਵਾ ਲੱਖੀ ਸੀ। ਹੁਣ ਉਹ ਸੰਭਲ ਚੁੱਕਾ ਸੀ। ਜਿੱਥੇ ਜਿੱਥੇ ਵੀ ਸਿੰਘ ਪੈਰਾਂ ਤੇ ਖਲੋ ਗਏ, ਉੱਥੋਂ ਉੱਥੋਂ ਮੁਗਲਾਂ ਦੇ ਪੈਰ ਉਖੜ ਗਏ। ਪਹਿਲਾਂ ਜਾਪ ਰਿਹਾ ਸੀ ਕਿ ਸੁੱਤੇ ਪਏ ਸਿੰਹਾਂ ਤੇ ਭੁੱਖੇ ਬਘਿਆੜ ਟੁੱਟ ਕੇ ਪੈ ਗਏ ਹਨ, ਪਰ ਹੁਣ ਲੱਗਣ ਲੱਗਾ ਸੀ ਕਿ ਹਿਰਨਾਂ ਦੀ ਕੋਈ ਡਾਰ ਭੁਲੇਖੇ ਨਾਲ ਸ਼ੇਰਾਂ ਦੇ ਘੇਰੇ ਵਿੱਚ ਆ ਫਸੀ ਹੈ। ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰੇ ਹੋਵੇ, ਉਹਨਾਂ ਨੂੰ ਗਿਣਤੀਆਂ ਦਾ ਕੀ ਭੈ। ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ, ਉਹ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ।
ਹੁਣ ਸਗੋਂ ਘੇਰਾ ਤੁਰਕਾਂ ਨੂੰ ਪੈ ਗਿਆ ਸੀ। ਲੜਦਿਆਂ ਲੜਦਿਆਂ ਨੂੰ ਰਾਤ ਪੈ ਗਈ। ਰਾਤ ਤਾਂ ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇੱਕਦਮ ਜਵਾਨ ਹੋ ਗਿਆ ਹੋਵੇ। ਤੁਰਕ ਹੁਣ ਸਾਰੇ ਦਿਨ ਲੜਦੇ ਹੋਣ ਕਰਕੇ ਯੁੱਧ ਵਿਰਾਮ ਭਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਸਨ, ਪਰ ਖਾਲਸਾ ਖਾਲਸਾ ਤਾਂ ਭਖਿਆ ਹੀ ਹੁਣ ਸੀ। ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੁੜਨ ਦੇਣਾ ਸੀ। ਫੌਜਦਾਰ ਘੋੜਾ ਪਿਛਾਂਹ ਮੋੜਨ ਲੱਗਾ ਤਾਂ ਬਾਬਾ ਲੱਧਾ ਸਿੰਘ ਅੱਗੇ ਆਣ ਖਲੋਤੇ। ਜੰਗ ਹਜੇ ਮੁੱਕੀ ਕਿੱਥੇ ਆ ਖਾਨ ਸਾਹਿਬ, ਯੋਧਿਆਂ ਦਾ ਕੰਮ ਨਹੀਂ ਕਿ ਚੱਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣ। ਜਿੱਤ ਹਾਰ ਹੋ ਜਾਣ ਮਗਰੋਂ ਹੀ ਵਿਰਾਮ ਲਵਾਂਗੇ, ਆਓ। ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਭਰਵਾਂ ਵਾਰ ਫੌਜਦਾਰ ਦੀ ਧੌਣ ਤੇ ਕੀਤਾ ਤੇ ਫੌਜਦਾਰ ਕਿਆਮਤ ਤੀਕ ਲਈ ਸੌਂ ਗਿਆ। ਹੁਣ ਸਰਦਾਰ ਤੋਂ ਸੱਖਣੀ ਫੌਜ ਕਦੋਂ ਤੱਕ ਲੜੇ? ਸੋ ਮੁਗਲ ਭੱਜਣ ਲਈ ਰਾਹ ਲੱਭਣ ਲੱਗੇ। ਜਿਸ ਦਾ ਜਿੱਧਰੋਂ ਵੀ ਦਾਅ ਲੱਗਿਆ ਉਹ ਨਿਕਲ ਗਿਆ। ਆਈ ਤਾਂ ਤੁਰਕ ਸੈਨਾ ਸਿੰਘਾਂ ਦਾ ਸ਼ਿਕਾਰ ਕਰਨ ਲਈ ਸੀ, ਪਰ ਸਗੋਂ ਉਹਨਾਂ ਨੂੰ ਮਾਲਾਮਾਲ ਕਰ ਗਈ। ਵੱਡੀ ਮਾਤਰਾ ਵਿੱਚ ਹਥਿਆਰ, ਬਹੁਤ ਸਾਰਾ ਰਾਸ਼ਨ ਤੇ ਨਗਦੀ ਖਾਲਸੇ ਦੇ ਹੱਥ ਲੱਗ ਗਈ। ਇੱਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨਾਂ ਲਈ ਖਿੰਡ-ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨੂੰ ਨਿਕਲ ਗਏ। ਜ਼ਿਆਦਾਤਰ ਜੱਥੇ ਡੂੰਘੇ ਜੰਗਲਾਂ ਵਿੱਚ ਚਲੇ ਗਏ। ਇਹ ਦਿਨ ਨੂੰ ਤਾਂ ਟਿਕ ਕੇ ਜੰਗਲ ਵਿੱਚ ਹੀ ਬੈਠੇ ਰਹਿੰਦੇ ਤੇ ਰਾਤ ਨੂੰ ਕਿਧਰੋਂ ਲੁੱਟ-ਮਾਰ ਕਰ ਲਿਆਉਂਦੇ। ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਦਾ ਤਾਂ ਉਹ ਆਪਣੀ ਜਾਨ ਤਲੀ ਤੇ ਧਰ ਕੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਂਦੇ। ਖਾਲਸੇ ਦੇ ਇਹਨਾਂ ਖੈਰ ਖਵਾਹਾਂ ਵਿੱਚ ਹੀ ਇੱਕ ਸੀ ਭਾਈ ਤਾਰੂ ਸਿੰਘ ਜੀ। ਇੱਧਰ ਕੁਝ ਸਿੰਘ ਜੰਗਲ ਵਿੱਚੋਂ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜਕੇ ਉਹਨਾਂ ਨੂੰ ਕਿਸੇ ਮੁਗਲ ਨੇ ਬਘਿਆੜ ਦੀ ਖੱਡ ਵਿੱਚ ਵੜਦੇ ਹੋਏ ਦੇਖ ਲਿਆ। ਇਹ ਤਿੰਨ ਸਿੰਘ ਸਨ ਬਾਬਾ ਲੱਧਾ ਸਿੰਘ ਭੰਗੂ, ਲੰਬੇ ਹੇਰਾਂ ਦਾ ਭਾਈ ਰਾਮ ਸਿੰਘ ਤੇ ਭਾਈ ਸੁਲੱਖਣ ਸਿੰਘ ਗਿੱਲ। ਇਹ ਤਿੰਨੇ ਸਿੰਘ ਬਘਿਆੜ ਦੀ ਖੱਡ ਵਿੱਚ ਚਲੇ ਗਏ। ਬਘਿਆੜ ਦਾ ਤਾਂ ਪਤਾ ਨਹੀਂ ਕੀ ਬਣਿਆ, ਪਰ ਖਾਨ ਬਹਾਦਰ ਦੇ ਤੁਰਕ ਬਘਿਆੜ ਜ਼ਰੂਰ ਛੇਤੀ ਨਾਲ ਚੜ੍ਹਾਈ ਕਰਕੇ ਆ ਗਏ। ਸਿੰਘਾਂ ਨੇ ਖੱਡ ਸਗੋਂ ਹੋਰ ਡੂੰਘੀ ਕਰ ਲਈ ਤੇ ਅੱਗੇ ਤੱਕ ਚਲੇ ਗਏ। ਮੁਗਲ ਅੰਦਰ ਤਾਂ ਜਾਣ ਨਾ, ਬਾਹਰ ਹੀ ਖਲੋਤੇ ਸਿੰਘਾਂ ਨੂੰ ਆਵਾਜ਼ਾਂ ਮਾਰੀ ਜਾਣ, ਤੁਸੀਂ ਚਾਰੇ ਪਾਸਿਆਂ ਤੋਂ ਘਿਰ ਗਏ ਹੋ, ਬਿਹਤਰੀ ਇਸੇ ਵਿੱਚ ਹੈ ਕਿ ਬਾਹਰ ਆ ਜਾਓ। ਪਰ ਇੱਕ ਵੀ ਮੁਗਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ। ਹਾਰ ਕੇ ਮੁਗਲ ਸੈਨਾਪਤੀ ਨੇ ਬੰਦੂਕਚੀਆਂ ਨੂੰ ਖੱਡ ਵਿੱਚ ਗੋਲੀਆਂ ਮਾਰਨ ਲਈ ਕਿਹਾ। ਸੈਂਕੜੇ ਗੋਲੀਆਂ ਖੱਡ ਦੇ ਮੂੰਹ ਤੋਂ ਅੰਦਰ ਚਲਾਈਆਂ ਗਈਆਂ। ਗੋਲੀਆਂ ਤਾਂ ਸਿੰਘਾਂ ਤੱਕ ਨਾ ਅੱਪੜੀਆਂ, ਪਰ ਧੂੰਏਂ ਨੇ ਉਹਨਾਂ ਦਾ ਸਾਹ ਘੁੱਟਣਾ ਸ਼ੁਰੂ ਕਰ ਦਿੱਤਾ। ਸਿੰਘਾਂ ਨੇ ਖੱਡ ਵਿੱਚ ਹੀ ਇੱਕ ਛੋਟੀ ਖੱਡ ਪੱਟ ਕੇ ਕੋਲ ਜੋ ਵੀ ਲੀੜੇ ਕੱਪੜੇ ਸਨ ਉਸ ਦੇ ਮੂੰਹ ਵਿੱਚ ਤੁੰਨ ਦਿੱਤੇ। ਮੁਗਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਏ। ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ ਤੇ ਖੱਡ ਪਟਵਾਉਣ ਲੱਗੇ, ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ, ਸੋ ਬਹਾਨੇ ਜਿਹੇ ਨਾਲ ਕਈਆਂ ਦੇ ਦਸਤੇ ਤੋੜ ਦਿੰਦੇ। ਇਸੇ ਜੱਕੋ ਤੱਕੀ ਜਿਹੀ ਵਿੱਚ ਰਾਤ ਪੈ ਗਈ। ਹਾਰ ਕੇ ਮੁਗਲ ਸੈਨਾਪਤੀ ਨੇ ਬਾਲਣ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਭਰਵਾ ਦਿੱਤਾ ਤੇ ਅੱਗ ਲਗਾ ਦਿੱਤੀ। ਹੁਣ ਸਿੰਘਾਂ ਨੇ ਧੂੰਏਂ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਹਾਰਾ ਲਿਆ।
ਇਧਰ ਫੌਜ ਵਿੱਚ ਕਿਸੇ ਤਰ੍ਹਾਂ ਅਫਵਾਹ ਫੈਲ ਗਈ ਕਿ ਸਿੰਘਾਂ ਦੇ ਇੱਕ ਜੱਥੇ ਨੂੰ ਮੁਗਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ ਮਾਰ ਕਰਦੇ ਇੱਧਰ ਹੀ ਆ ਰਹੇ ਹਨ। ਇਹ ਅਫਵਾਹ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਸੀ, ਪਰ ਮੁਗਲ ਸੈਨਾ ਦੇ ਤਾਂ ਸਾਹ ਸੂਤੇ ਗਏ। ਬਸ ਥੋੜ੍ਹੀ ਹੋਰ ਰਾਤ ਪੈਣ ਦੀ ਦੇਰ ਹੈ, ਸਿੰਘ ਆਉਣ ਹੀ ਵਾਲੇ ਹਨ। ਅਸੀਂ ਤਾਂ ਕਹਿ ਦਿਆਂਗੇ ਕਿ ਸਾਨੂੰ ਤਾਂ ਧੱਕੇ ਨਾਲ ਪਿੰਡਾਂ ਵਿੱਚੋਂ ਧੂਹ ਕੇ ਲਿਆਏ ਹਨ। ਸਿੰਘਾਂ ਨੂੰ ਤਾਂ ਜੀ ਕਹਿੰਦੇ ਨੇ ਰਾਤਾਂ ਨੂੰ ਦਿਨ ਨਾਲੋਂ ਵੀ ਜ਼ਿਆਦਾ ਦਿਸਦਾ ਹੈ। ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈ ਪਾਸਿਆਂ ਤੋਂ ਆਉਣ ਲੱਗੀਆਂ। ਫੌਜ ਦਾ ਡਰ ਹੋਰ ਵੱਧ ਗਿਆ ਤੇ ਹੌਲੀ-ਹੌਲੀ ਫੌਜ ਖੱਡ ਅੱਗਿਓਂ ਖਿਸਕਣ ਲੱਗੀ। ਤੁਰਕਾਂ ਦੇ ਜਾਣ ਦੀ ਦੇਰ ਸੀ ਕਿ ਪਿੰਡ ਵਾਲਿਆਂ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਸਿੰਘ ਖੱਡ ਵਿੱਚੋਂ ਬਾਹਰ ਆ ਗਏ। ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱਧੇ ਸਿੰਘ ਨੇ ਆਪ ਦੱਸੀ ਸੀ। ਉਹ ਆਪ ਉਸ ਖੱਡ ਵਿੱਚ ਸੀ, ਬਾਬਾ ਭੰਗੂ ਬੋਲਿਆ। ਬਾਬਾ ਲੱਧਾ ਸਿੰਘ ਮੀਰਾਂਕੋਟ ਤੋਂ ਸੀ? ਹਾਂ, ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ। ਉਸ ਆਪ ਮੈਨੂੰ ਗੋਦ ਬਿਠਾ ਕੇ ਇਹ ਕਥਾ ਸੁਣਾਈ ਸੀ ਤੇ ਤੁਸੀਂ ਸਾਨੂੰ ਗੋਦ ਬਿਠਾ ਕੇ ਸੁਣਾ ਰਹੇ ਹੋ, ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ। ਹੁਣ ਅੱਗੇ ਸੁਣੋ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਕਥਾ। ਸਾਖੀ ਭਾਈ ਤਾਰੂ ਸਿੰਘ ਕੀ ਚੱਲੀ। ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮੁਕਾਉਣ ਦੀਆਂ ਸਭ ਵਿਧਾਂ ਲਗਭਗ ਵਿਅਰਥ ਰਹੀਆਂ ਸਨ। ਉਸਨੇ ਆਪਣੇ ਸਭ ਉਹ ਅਹਿਲਕਾਰ ਸੱਦੇ ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮੋ ਨਿਸ਼ਾਨ ਮਿਟਾ ਦਿਆਂਗੇ, ਜਿਨ੍ਹਾਂ ਨੇ ਸਿੰਘਾਂ ਨੂੰ ਖਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ ਵੱਡੀਆਂ ਜਗੀਰਾਂ ਹਕੂਮਤ ਤੋਂ ਹਾਸਲ ਕਰ ਲਈਆਂ ਸਨ। ਮੈਨੂੰ ਸਿਰਫ ਇਹ ਦੱਸੋ ਕਿ ਜੇ ਤੁਹਾਡੇ ਪਹਿਰੇ ਇੰਨੇ ਸਖਤ ਹਨ ਤਾਂ ਸਿੰਘ ਅੰਨ ਪਾਣੀ ਕਿੱਥੋਂ ਛਕਦੇ ਹਨ? ਨਾ ਤਾਂ ਉਹ ਕੋਈ ਚਾਕਰੀਆਂ ਕਰਦੇ ਹਨ ਤੇ ਨਾ ਹੀ ਉਹਨਾਂ ਦੇ ਕੋਈ ਵਪਾਰ ਹਨ ਜੋ ਕੋਈ ਬੱਝਵੀਂ ਆਮਦਨ ਆਉਂਦੀ ਹੋਏ। ਪਿੰਡਾਂ ਸ਼ਹਿਰਾਂ ਨਾਲੋਂ ਸੰਪਰਕ ਉਹਨਾਂ ਦਾ ਅਸੀਂ ਤੋੜ ਰੱਖਿਆ ਹੈ। ਗੁਰਦੁਆਰਿਆਂ ਦੇ ਚੜ੍ਹਾਵੇ ਅਸੀਂ ਬੰਦ ਕਰ ਦਿੱਤੇ ਹਨ। ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਜੰਗਲਾਂ ਵਿੱਚੋਂ ਘਾਹ ਫੂਸ ਤੇ ਸਾਗ ਪੱਤ ਖਾ ਕੇ ਕੋਈ ਕਿੰਨੀ ਕੁ ਦੇਰ ਜਿਉਂਦਾ ਰਹਿ ਸਕਦਾ ਹੈ? ਬਸ ਮੈਂ ਸਿਰਫ ਇਹ ਜਵਾਬ ਮੰਗਦਾ ਹਾਂ ਕਿ ਉਹ ਖਾਂਦੇ ਕੀ ਹਨ? ਜ਼ਕਰੀਆ ਸਾਰੇ ਦਰਬਾਰੀਆਂ ਵੱਲ ਪ੍ਰਸ਼ਨਾਤਮਕ ਜਿਹੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਅਸੀਂ ਤਾਂ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਢ-ਕੱਢ ਸਿੰਘ ਮਾਰ ਦਿੱਤੇ ਹਨ, ਪਿੰਡਾਂ ਦੇ ਪਿੰਡ ਉਜਾੜ ਦਿੱਤੇ ਹਨ। ਜਿਹਦੇ ਪਰਿਵਾਰ ਵਿੱਚੋਂ ਕੋਈ ਇੱਕ ਸਿੰਘ ਸੱਜ ਜਾਏ, ਅਸੀਂ ਸਾਰਾ ਕੁਣਬਾ ਮਾਰ ਸੁੱਟਦੇ ਹਾਂ। ਕਿਉਂ ਖਤਮ ਨਹੀਂ ਹੋ ਰਹੇ ਸਿੰਘ? ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ, ਇੱਕ ਫੌਜਦਾਰ ਬੋਲਿਆ। ਖੱਡਾਂ ਵਿੱਚੋਂ ਜਿਹੜੇ ਤੂੰ ਕੱਢ ਕੇ ਮਾਰੇ ਹਨ, ਉਹਨਾਂ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ। ਗਿਣਤੀ ਦੇ ਤਿੰਨ ਚਾਰ ਸਿੰਘਾਂ ਨੇ ਤੁਹਾਡੀ ਏਡੀ ਫੌਜ ਦੀਆਂ ਗੋਡਣੀਆਂ ਲਵਾ ਦਿੱਤੀਆਂ। ਕਿਹੜਾ ਹੀਲਾ ਨਹੀਂ ਵਰਤਿਆ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ, ਤੇ ਫਿਰ ਵੀ ਕਿੰਨੀ ਬੁਰੀ ਤਰ੍ਹਾਂ ਅਸਫਲ ਰਹੇ। ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ ਇਹ ਸੋਚ-ਸੋਚ ਕੇ। ਕਿਉਂ ਨਾ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜਗੀਰਾਂ ਜ਼ਬਤ ਕਰ ਲਵੇ, ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਅਸਫਲ ਰਹੇ ਹੋ, ਜ਼ਕਰੀਆ ਚੀਕਦਾ ਹੋਇਆ ਬੋਲਿਆ। ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ ਖਾਨ ਸਾਹਿਬ, ਜਗੀਰ ਖੁੱਸਣ ਦੇ ਡਰੋਂ ਜੰਡਿਆਲੇ ਵਾਲਾ ਹਰਭਗਤ ਨਿਰੰਜਨੀਆ ਛੇਤੀ ਨਾਲ ਬੋਲਿਆ। ਜ਼ਕਰੀਆ ਉਸ ਵੱਲ ਦੇਖਣ ਲੱਗਾ ਤੇ ਨਿਰੰਜਨੀਏ ਨੇ ਗੱਲ ਜਾਰੀ ਰੱਖੀ।
ਇਸ ਵਿੱਚ ਕੋਈ ਸ਼ੱਕ ਨਹੀਂ ਖਾਨ ਬਹਾਦਰ ਕਿ ਹਕੂਮਤੀ ਪਹਿਰਾ ਬਹੁਤ ਸਖਤ ਹੈ ਤੇ ਹਕੂਮਤ ਦੇ ਖੈਰਖਵਾਹ ਵੀ ਆਪਣੀ ਪੂਰੀ ਵਾਹ ਲਾ ਰਹੇ ਹਨ, ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਹਜੇ ਵੀ ਐਸੇ ਸਿੱਖ ਬੈਠੇ ਹਨ ਜੋ ਆਪ ਰੋਟੀ ਮਗਰੋਂ ਖਾਂਦੇ ਹਨ, ਪਹਿਲਾਂ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਕੇ ਆਉਂਦੇ ਹਨ। ਹਰ ਕਿਸੇ ਦਾ ਵਿੱਤ ਹੈ, ਕੋਈ ਪੰਜਾਂ ਸਿੰਘਾਂ ਲਈ ਭੇਜਦਾ ਹੈ, ਕੋਈ ਦਸਾਂ ਲਈ ਤੇ ਕੋਈ ਲਿਜਾਣ ਦੀ ਸੇਵਾ ਕਰਦਾ ਹੈ। ਭਾਵੇਂ ਉਹ ਕਿਰਤ ਤਾਂ ਸੁੱਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਰ ਆਦਿ ਵੀ ਦਿੰਦੇ ਹਨ, ਪਰ ਬਾਕੀ ਬਚਿਆ ਸਭ ਕੁਝ ਉਹਨਾਂ ਨੇ ਸਿੰਘਾਂ ਦੀ ਭੇਂਟ ਕਰ ਰੱਖਿਆ ਹੈ। ਇਹਨਾਂ ਵਿੱਚੋਂ ਬਹੁਤੇ ਆਪ ਫਾਕੇ ਵੀ ਕੱਟ ਲੈਂਦੇ ਹਨ, ਪਰ ਸਿੰਘਾਂ ਨੂੰ ਅੰਨ ਜ਼ਰੂਰ ਪਹੁੰਚਾਉਂਦੇ ਹਨ। ਇੱਥੋਂ ਤੱਕ ਵੀ ਕਿ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਕੱਟਣ, ਪਰ ਸਿੰਘਾਂ ਨੂੰ ਬਸਤਰਾਂ ਭੂਰਿਆਂ ਦੀ ਤੋਟ ਨਹੀਂ ਆਉਣ ਦਿੰਦੇ। ਇਹ ਨਹੀਂ ਮਰਨਗੇ ਕਦੇ ਵੀ ਸਾਡੇ ਤੋਂ। ਹਕੂਮਤ ਦੇ ਇਹਨਾਂ ਵੈਰੀ ਸਿੱਖਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਪੂਰਾ ਨਹੀਂ ਹੋ ਸਕੇਗਾ। ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਦੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ। ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ। ਜ਼ਕਰੀਆ ਨਾਲੇ ਤਾਂ ਆਪਣੀ ਅਸਫਲਤਾ ਤੇ ਮੱਥਾ ਪਿੱਟ ਰਿਹਾ ਸੀ ਤੇ ਨਾਲ ਹੀ ਗੁੱਸੇ ਵਿੱਚ ਲੋਹਾ ਲਾਖਾ ਹੋ ਰਿਹਾ ਸੀ। ਤੂੰ ਜਾਣਦਾ ਹੈ ਇਹਨਾਂ ਵਿੱਚੋਂ ਕਿਸੇ ਦਾ ਪਤਾ? ਜ਼ਕਰੀਏ ਨੇ ਨਿਰੰਜਨੀਏ ਨੂੰ ਪੁੱਛਿਆ। ਜੀ ਖਾਨ ਸਾਹਿਬ, ਇੱਕ ਦਾ ਤਾਂ ਲਾਹੌਰ ਦੇ ਨੇੜੇ ਹੀ ਹੈ ਜੀ ਪਿੰਡ ਪੂਲਾ, ਤਾਰੂ ਸਿੰਘ ਨਾਮ ਸੁਣੀਦਾ ਹੈ। ਬਾਕੀ ਲੋਕਾਂ ਵਾਂਗ ਹਕੂਮਤੀ ਕਰ ਵੀ ਭਰਦਾ ਹੈ। ਬਸ ਇੱਕ ਭੈਣ ਤੇ ਇੱਕ ਮਾਂ ਹਨ ਘਰ ਵਿੱਚ। ਥੋੜ੍ਹਾ ਬਹੁਤ ਰੁੱਖੀ ਮਿੱਸੀ ਆਪ ਖਾਂਦੇ ਹਨ ਤੇ ਬਾਕੀ ਸਿੰਘਾਂ ਦੀ ਸੇਵਾ ਵਿੱਚ ਲਾਉਂਦੇ ਹਨ। ਲੋਕਾਂ ਦੇ ਘਰਾਂ ਵਿੱਚ ਚੱਕੀਆਂ ਪੀਹ ਕੇ ਤੇ ਚੌਲ ਕੁੱਟ ਕੇ ਰਸਦ ਪਾਣੀ ਇਕੱਠਾ ਕਰਦੇ ਹਨ। ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜਿਹੇ ਸਰੀਰਾਂ ਦੇ ਹਨ, ਬਸ ਇੰਨਾ ਕੁ ਖਾਂਦੇ ਹਨ ਕਿ ਕਿਰਤ ਕਰਨ ਲਈ ਜਿਉਂਦੇ ਰਹਿ ਸਕਣ। ਇਹ ਤਾਂ ਸਿੰਘਾਂ ਨੂੰ ਮਾਨੋ ਪੂਜਦੇ ਹਨ। ਇਹ ਵੀ ਸੁਣੀਦਾ ਹੈ ਕਿ ਜਦ ਮਸੀਤ ਵਿੱਚੋਂ ਬਾਂਗ ਆਉਂਦੀ ਹੈ ਤਾਂ ਕੰਨਾਂ ਵਿੱਚ ਉਂਗਲਾਂ ਦੇ ਲੈਂਦੇ ਹਨ। ਕੁਝ ਗੱਲਾਂ ਨਿਰੰਜਨੀਆਂ ਆਪਣੇ ਕੋਲੋਂ ਜੋੜ ਕੇ ਵੀ ਸੁਣਾਉਣ ਲੱਗ ਪਿਆ। ਕਿਸੇ ਸੁਲਤਾਨੀਏ ਦਾ ਰੋਟ ਜਾਂ ਮਕਬਰੇ ਦੀ ਸ਼ੀਰਨੀ ਨਹੀਂ ਖਾਂਦੇ, ਸਿਰਫ ਆਪਣੇ ਗੁਰੂ ਦੀ ਬਾਣੀ ਹੀ ਪੜ੍ਹਦੇ ਸੁਣਦੇ ਹਨ। ਨਾ ਹਿੰਦੂਆਂ ਵਾਂਗ ਗੰਗਾ ਨਹਾਉਣ ਜਾਂਦੇ ਹਨ, ਬਸ ਆਪਣੇ ਗੁਰੂ ਦੇ ਬਣਾਏ ਸਰੋਵਰਾਂ ਵਿੱਚ ਹੀ ਚੁੱਭੀਆਂ ਲਾਉਂਦੇ ਹਨ ਤੇ ਉਸੇ ਨੂੰ ਸੱਚਾ ਤੀਰਥ ਆਖਦੇ ਹਨ। ਨਾ ਹੀ ਕਿਸੇ ਰਾਮਚੰਦਰ ਜਾਂ ਕ੍ਰਿਸ਼ਨ ਦਾ ਜਾਪ ਕਰਦੇ ਹਨ, ਬਸ ਗੁਰੂ ਗੁਰੂ ਜਪਦੇ ਹਨ। ਉਸ ਤਾਰੂ ਸਿੰਘ ਦਾ ਨਿੱਤ ਕਰਮ ਹੈ ਕਿ ਜਦ ਪਿੰਡ ਸੌਂ ਜਾਂਦਾ ਹੈ, ਉਹ ਜੰਗਲ ਵਿੱਚ ਸਿੰਘਾਂ ਨੂੰ ਰੋਟੀਆਂ ਦੀ ਪੰਡ ਪਹੁੰਚਾ ਕੇ ਆਉਂਦਾ ਹੈ। ਇਸ ਤੋਂ ਬਿਨਾਂ ਕੋਈ ਹੋਰ? ਜ਼ਕਰੀਆ ਇਸ ਚੁਗਲ ਤੋਂ ਹੋਰ ਸਿੰਘਾਂ ਬਾਰੇ ਵੀ ਜਾਣਨਾ ਚਾਹੁੰਦਾ ਸੀ। ਦੂਜਾ ਹੈ ਮੀਰਾ ਕੋਟੀਆ ਦਾ ਮਤਾਬ ਸਿੰਘ, ਜਿਸ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ। ਉਹ ਤਾਂ ਮਾਨੋ ਹਨੇਰੀ ਹੀ ਹੈ। ਜੇ ਅੱਜ ਬੀਕਾਨੇਰ ਹੈ ਤਾਂ ਕੱਲ੍ਹ ਜੈਪੁਰ ਹੋਏਗਾ ਤੇ ਪਰਸੋਂ ਜੋਧਪੁਰ। ਉਹ ਸਾਡੇ ਜਿਹਿਆਂ ਨੂੰ ਮਾਰਦਾ ਹੈ। ਪਤਾ ਨਹੀਂ ਪਿੰਡਾਂ ਦੇ ਕਿੰਨੇ ਚੌਧਰੀ, ਮੁਖਬਰ, ਨਵਾਬ ਉਸਨੇ ਕੁੱਟੇ ਹਨ। ਸਾਡੇ ਵਰਗਿਆਂ ਤੋਂ ਮਾਲ ਖੋਹ ਕੇ ਸਾਰੇ ਦਾ ਸਾਰਾ ਖਾਲਸੇ ਦੇ ਲੰਗਰਾਂ ਵਿੱਚ ਪਾ ਦਿੰਦਾ ਹੈ।
ਉਹ ਬਹੁਤ ਸੂਰਮਾ ਹੈ ਤੇ ਹਰ ਵੇਲੇ ਚਾਲੀ ਪੰਜਾਹ ਸਿੰਘਾਂ ਦਾ ਜੱਥਾ ਨਾਲ ਰੱਖਦਾ ਹੈ। ਹੇ ਖਾਨ ਬਹਾਦਰ, ਸਾਡੇ ਜਿਹੇ ਜਿਹੜੇ ਤੁਹਾਡੇ ਤੋਂ ਚੌਧਰਾਂ ਲੈ ਕੇ ਜਾਂਦੇ ਹਨ, ਉਹ ਰਾਤ ਨੂੰ ਉਹਨਾਂ ਕੋਲ ਆਉਂਦਾ ਹੈ, ਨਾਲੇ ਤਾਂ ਕੁੱਟਦਾ ਹੈ ਤੇ ਨਾਲੇ ਸਭ ਕੁਝ ਖੋਹ ਕੇ ਲੈ ਜਾਂਦਾ ਹੈ। ਕਈ ਥਾਈਂ ਉਹ ਪੱਕਾ ਕਰ ਵੀ ਵਸੂਲਣ ਲੱਗ ਪਿਆ ਹੈ। ਨਿਰੰਜਨੀਏ ਨੇ ਭਾਈ ਮਤਾਬ ਸਿੰਘ ਬਾਰੇ ਵੀ ਜ਼ਕਰੀਏ ਨੂੰ ਦੱਸਿਆ। ਜ਼ਕਰੀਆ ਖਾਨ ਨੇ ਉਸੇ ਵੇਲੇ ਹਰਭਗਤ ਨਿਰੰਜਨੀਏ ਨੂੰ ਹੁਕਮ ਕੀਤਾ ਕਿ ਉਹ ਮਤਾਬ ਸਿੰਘ ਨੂੰ ਫੜ ਕੇ ਲਿਆਵੇ। ਨਿਰੰਜਨੀਆ ਮਤਾਬ ਸਿੰਘ ਤੋਂ ਭੈ ਖਾਂਦਾ ਸੀ, ਸੋ ਉਹ ਕਹਿਣ ਲੱਗਾ ਕਿ ਕਿਉਂ ਨਾ ਪਹਿਲਾਂ ਤਾਰੂ ਸਿੰਘ ਨੂੰ ਫੜ ਲਿਆ ਜਾਵੇ, ਕਿਉਂਕਿ ਉਹ ਤਾਂ ਇਕੱਲਾ ਹੀ ਹੈ। ਫੌਜੀਆਂ ਦੀ ਇੱਕ ਛੋਟੀ ਟੁਕੜੀ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜੀ ਗਈ ਤੇ ਨਾਲ ਹੀ ਜ਼ਕਰੀਏ ਨੇ ਮਤਾਬ ਸਿੰਘ ਨੂੰ ਲੱਭਣ ਦਾ ਹੁਕਮ ਵੀ ਜਾਰੀ ਕਰ ਦਿੱਤਾ। ਵੀਹ ਕੁ ਸਿਪਾਹੀ, ਇੱਕ ਮੁਗਲ ਘੋੜਸਵਾਰ ਫੌਜਦਾਰ ਨਾਲ ਗਏ ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਪੜਾਣੇ ਪਿੰਡ ਲੈ ਆਏ। ਭਾਈ ਸਾਹਿਬ ਦੀ ਭੈਣ ਨੂੰ ਵੀ ਨਾਲ ਹੀ ਫੜ ਲਿਆ ਗਿਆ। ਜਦ ਇਲਾਕੇ ਵਿੱਚ ਭਾਈ ਤਾਰੂ ਸਿੰਘ ਦੇ ਫੜੇ ਜਾਣ ਦੀ ਖਬਰ ਫੈਲੀ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਫੌਜ ਦੀ ਇਹ ਛੋਟੀ ਟੁਕੜੀ ਡਰ ਗਈ ਤੇ ਕਿਸੇ ਡਰੇ ਬੰਦੇ ਵਾਂਗ ਹਮਲਾਵਰ ਹੋ ਗਈ, ਪਰ ਮਗਰੋਂ ਕੁਝ ਮੋਹਤਬਰ ਲੋਕਾਂ ਨੇ ਫੌਜਦਾਰ ਨੂੰ ਕੁਝ ਪੈਸੇ ਦਿੱਤੇ ਕਿ ਉਹਨਾਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿੱਤੇ ਜਾਣ। ਕੁਝ ਸਿਆਣੇ ਆਗੂ ਭਾਈ ਤਾਰੂ ਸਿੰਘ ਨੂੰ ਮਿਲੇ ਤੇ ਕਹਿਣ ਲੱਗੇ, ਅਸੀਂ ਕਿਸੇ ਵੀ ਤਰ੍ਹਾਂ ਤੁਹਾਨੂੰ ਛੁਡਵਾ ਲੈਣਾ ਹੈ। ਇਹਨਾਂ ਚਾਰ ਕੁ ਸਿਪਾਹੀਆਂ ਨੂੰ ਅਸੀਂ ਕੁੱਟ ਕੇ ਦਵਲ ਦੇਣਾ ਹੈ ਤੇ ਤੁਹਾਨੂੰ ਭਜਾ ਕੇ ਲੈ ਜਾਣਾ ਹੈ। ਪਰ ਪਹਿਲਾਂ ਉਹਨਾਂ ਨੇ ਘੋੜਸਵਾਰ ਫੌਜਦਾਰ ਨੂੰ ਕੁਝ ਹੋਰ ਰਕਮ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛੁਡਵਾ ਲਿਆ। ਭਾਈ ਤਾਰੂ ਸਿੰਘ ਨੇ ਲੋਕਾਂ ਨੂੰ ਸਮਝਾਇਆ ਕਿ ਉਹ ਕੋਈ ਵੀ ਐਸਾ ਕਦਮ ਨਾ ਚੁੱਕਣ ਕਿ ਹਕੂਮਤ ਨੂੰ ਪਿੰਡਾਂ ਵਿੱਚ ਤਸ਼ੱਦਦ ਕਰਨ ਦਾ ਬਹਾਨਾ ਮਿਲ ਸਕੇ। ਹਕੂਮਤ ਤਾਂ ਪਹਿਲਾਂ ਸਿੱਖ ਪੱਖੀਆਂ ਦੇ ਪਿੰਡ ਉਜਾੜ ਰਹੀ ਹੈ। ਉੱਜੜਦੇ ਨੇ ਤਾਂ ਉੱਜੜ ਜਾਣ ਪਿੰਡ, ਪਰ ਅਸੀਂ ਤੁਹਾਡੇ ਜਿਹੀ ਸੰਤ ਰੂਹ ਨੂੰ ਮੁਗਲਾਂ ਦੇ ਹੱਥ ਨਹੀਂ ਲੱਗਣ ਦੇਣਾ। ਕੋਈ ਨੌਜਵਾਨ ਪੇਂਡੂ ਬੋਲਿਆ, ਮੇਰੇ ਜਿਹਾ ਤਾਂ ਕੋਈ ਹੋਰ ਜੰਮ ਪਵੇਗਾ, ਪਰ ਖਾਲਸੇ ਦੇ ਹਿਤੈਸ਼ੀ ਐਸੇ ਪਿੰਡ ਕਿੱਥੋਂ ਲੱਭਾਂਗੇ? ਸੋ ਮੌਕਾ ਵਿਚਾਰੋ, ਪੰਥ ਨੂੰ ਬੰਦਿਆਂ ਦੇ ਘਾਟੇ ਨਹੀਂ। ਤੁਹਾਡੇ ਜਿਹੇ ਪੱਕੇ ਸਿਦਕਾਂ ਵਾਲੇ ਕਿਤੇ ਨਿੱਤ ਦਿਹਾੜੀ ਤਾਂ ਨਹੀਂ ਜੰਮਦੇ। ਕੱਚ ਪੱਕ ਦੀ ਪਛਾਣ ਦਾ ਵੇਲਾ ਤਾਂ ਹੁਣ ਆਇਆ ਹੈ। ਇਹ ਤਾਂ ਮੁਗਲਾਂ ਦੀ ਤਲਵਾਰ ਹੇਠ ਹੀ ਪਤਾ ਲੱਗੇਗਾ ਕਿ ਸਾਡਾ ਸਿਦਕ ਕਿੱਡਾ ਕੁ ਪਕੇਰਾ ਹੈ। ਸੋ ਮੇਰੀ ਬੇਨਤੀ ਮੰਨੋ ਤੇ ਵਾਪਸ ਚਲੇ ਜਾਓ। ਅਰਦਾਸ ਕਰੋ ਕਿ ਮਹਾਰਾਜ ਮੈਨੂੰ ਭਾਈ ਮੋਤੀ ਰਾਮ ਮਹਿਰੇ ਵਾਲਾ ਸਿਦਕ ਬਖਸ਼ਣ। ਭਾਈ ਮੋਤੀ ਰਾਮ ਮਹਿਰੇ ਵਾਂਗ ਭਾਈ ਤਾਰੂ ਸਿੰਘ ਦੇ ਅੰਦਰ ਵੀ ਸਦਾ ਇਹੋ ਇੱਛਾ ਪ੍ਰਬਲ ਰਹਿੰਦੀ ਸੀ ਕਿ ਸਰੀਰ ਦਾ ਰੋਮ ਰੋਮ ਸਿੰਘਾਂ ਤੋਂ ਕੁਰਬਾਨ ਹੋ ਜਾਵੇ। ਭਾਵਨਾ ਇੱਥੋਂ ਤੱਕ ਸੀ ਕਿ ਜੇ ਕਦੇ ਸਿੰਘਾਂ ਨੂੰ ਠੰਡ ਲੱਗੇ ਤਾਂ ਭਾਈ ਤਾਰੂ ਸਿੰਘ ਆਪਣੇ ਸਰੀਰ ਦਾ ਅੰਗੀਠਾ ਕਿਹੜਾ ਨਾ ਬਣਾ ਦੇਣ ਸਿੰਘਾਂ ਦੇ ਸੇਕਣ ਲਈ। ਭਾਈ ਤਾਰੂ ਸਿੰਘ ਜੀ ਦੇ ਸਮਝਾਉਣ ਤੇ ਪਿੰਡ ਵਾਲੇ ਮੰਨ ਗਏ। ਰਾਤ ਉਹਨਾਂ ਨੇ ਉੱਥੇ ਭਾਈ ਸਾਹਿਬ ਕੋਲ ਹੀ ਬਤੀਤ ਕੀਤੀ। ਸਵੇਰੇ ਮੁਗਲ ਟੁਕੜੀ ਭਾਈ ਤਾਰੂ ਸਿੰਘ ਨੂੰ ਲੈ ਕੇ ਲਾਹੌਰ ਵੱਲ ਜਾਣ ਦੀ ਤਿਆਰੀ ਕਰਨ ਲੱਗੀ। ਸਾਰੀ ਸੰਗਤ ਹੱਥ ਜੋੜੀ ਖਲੋਤੀ ਸੀ ਤੇ ਆਵਾਜ਼ਾਂ ਆ ਰਹੀਆਂ ਸਨ, ਹੇ ਸੱਚੇ ਪਾਤਸ਼ਾਹ, ਸਿੰਘ ਦੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭ ਜਾਵੇ, ਅੰਗ ਸੰਗ ਸਹਾਈ ਹੋਣਾ ਸਤਿਗੁਰੂ। ਗੁਰੂ ਕੇ ਸਿੱਖਾਂ ਨੂੰ ਠੰਡੇ ਬੁਰਜਾਂ ਦੇ ਸਿਦਕ ਬਖਸ਼ਣਾ ਤੇ ਹੰਕਾਰੀਆਂ ਦੇ ਹੰਕਾਰ ਭੰਨਣੇ। ਭਾਈ ਸਾਹਿਬ ਦੀ ਭੈਣ ਨੂੰ ਛੁਡਵਾ ਕੇ ਪਿੰਡ ਵਾਲੇ ਨਾਲ ਲੈ ਗਏ ਤੇ ਮੁਗਲ ਟੁਕੜੀ ਲਾਹੌਰ ਦੇ ਰਾਹ ਪੈ ਗਈ। ਕੁਝ ਦਿਨ ਉਹਨਾਂ ਨੂੰ ਬੰਦੀਖਾਨੇ ਵਿੱਚ ਕੈਦ ਰੱਖਿਆ ਗਿਆ। ਸੰਗਤਾਂ ਉਸ ਜੇਲ੍ਹ ਨੂੰ ਬਾਹਰੋਂ ਮੱਥਾ ਟੇਕ ਟੇਕ ਲੰਘਦੀਆਂ ਸਨ ਜਿੱਥੇ ਭਾਈ ਸਾਹਿਬ ਬੰਦ ਸਨ।
ਬਹੁਤੇ ਸਿੱਖ ਸਿਪਾਹੀਆਂ ਨੂੰ ਪੈਸੇ ਵੀ ਦਿੰਦੇ ਹਨ ਕਿ ਭਾਈ ਸਾਹਿਬ ਦੀ ਇੱਕ ਝਲਕ ਦਿਖਾ ਦਿੱਤੀ ਜਾਵੇ। ਮੁਗਲਾਂ ਦੇ ਜ਼ੁਲਮ ਵਧ ਰਹੇ ਸਨ ਤੇ ਭਾਈ ਸਾਹਿਬ ਦੇ ਚਿਹਰੇ ਦੀ ਲਾਲੀ। ਮਨਸੂਰ ਵਾਂਗ ਸਿੰਘ ਨੂੰ ਇਹ ਲੋੜ ਨਹੀਂ ਸੀ ਕਿ ਸਰੀਰ ਵਿੱਚੋਂ ਨਿਕਲਦਾ ਲਹੂ ਚਿਹਰੇ ਉੱਪਰ ਮਲਣਾ ਪਵੇ ਤਾਂ ਕਿ ਚਿਹਰਾ ਲਾਲ ਭਾ ਮਾਰ ਸਕੇ। ਭਾਈ ਸਾਹਿਬ ਨੇ ਮੁਗਲਾਂ ਦਾ ਦਿੱਤਾ ਅੰਨ ਪਾਣੀ ਮੂੰਹ ਨੂੰ ਨਹੀਂ ਲਾਇਆ ਤੇ ਭੁੱਖੀ ਦੇਹ ਵਿੱਚੋਂ ਵੀ ਸਬਰ ਸੰਤੋਖ ਡੁੱਲ ਡੁੱਲ ਪੈ ਰਿਹਾ ਸੀ। ਹੁਣ ਹਾਕਮ ਨੂੰ ਇਹ ਕੌਣ ਦੱਸੇ ਕਿ ਦੇਹਾਂ ਤੋਂ ਤਾਂ ਸਿੰਘ ਉਸੇ ਦਿਨ ਪਾਰ ਹੋ ਜਾਂਦਾ ਹੈ ਜਦ ਅਨੰਦਪੁਰ ਦਾ ਇੱਕ ਘੁੱਟ ਜਲ ਵੀ ਛਕ ਲਵੇ, ਤੇ ਤਾਰੂ ਸਿੰਘ ਨੇ ਤਾਂ ਉਸ ਜਲ ਤੋਂ ਬਣਿਆ ਅੰਮ੍ਰਿਤ ਛਕਿਆ ਹੋਇਆ ਹੈ। ਖੰਡਿਆਂ ਨੂੰ ਮੱਥੇ ਨਾਲ ਛੁਹਾਉਣ ਵਾਲੇ ਕਦੇ ਸਿਰ ਲੱਥਣ ਤੋਂ ਨਹੀਂ ਡਰਦੇ। ਜਿਹਦੇ ਹੱਥ ਬਲਦੀ ਮਸ਼ਾਲ ਹੋਵੇ ਉਸ ਨੂੰ ਹਨੇਰਾ ਕੀ ਡਰਾਵੇਗਾ। ਮੌਤ ਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।